ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਮੇਰੀ ਰੈਸਪੀ ਹੈ ਜੀ ਖਜੂਰ ਦੀ ਖੱਟੀ ਮਿੱਠੀ ਤੇ ਸਪਾਈਸੀ ਚਟਨੀ ਬਣਾਉਣ ਦੀ। ਇਹ ਚਟਨੀ ਜਿਹੜੀ ਹੈ ਜੀ ਰੋਟੀ, ਪੂਰੀ, ਪਰੌਂਠੀ ਜਿਹੜੀ ਹੈ ਸਭ ਦੇ ਨਾਲ ਹੀ ਬਹੁਤ ਟੇਸਟੀ ਲੱਗਦੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਏਗੀ। ਸ਼ੁਰੂ ਕਰਦੇ ਹਾਂ। ਖਜੂਰ ਦੀ ਚਟਨੀ ਬਣਾਉਣ ਦੇ ਵਾਸਤੇ ਅਸੀਂ ਜੀ ਇੱਕ ਕੌਲੀ ਜਿਹੜੀ ਹੈ ਖਜੂਰਾਂ ਦੀ ਲਈ ਹੈ। ਖਜੂਰਾਂ ਤੋਂ ਇਲਾਵਾ ਜੀ ਜਿੰਨੀਆਂ ਖਜੂਰਾਂ ਹਨ ਉਸ ਤੋਂ ਅੱਧੀ ਅਸੀਂ ਜਿਹੜੀ ਹੈ ਇਮਲੀ ਲਈ ਹੈ ਔਰ ਇਮਲੀ ਦੇ ਬਰਾਬਰ ਜਿਹੜਾ ਅਸੀਂ ਗੁੜ ਲਿਆ ਹੈ। ਗੁੜ ਨੂੰ ਅਸੀਂ ਬਿਲਕੁਲ ਤੋੜ ਕੇ ਤੇ ਬਰੀਕ ਕਰ ਲਿਆ ਹੈ। ਤੇ ਹੁਣ ਅਸੀਂ ਜੀ ਖਜੂਰਾਂ ਜਿਹੜੀਆਂ ਹਨ ਇਹਨਾਂ ਦੇ ਵਿੱਚੋਂ ਅਸੀਂ ਬੀਜ ਕੱਢ ਲਾਂਗੇ। ਸੋ ਇੱਕ ਇੱਕ ਜਿਹੜਾ ਪੀਸ ਹੈ ਇਹਨੂੰ ਇਸ ਤਰ੍ਹਾਂ ਖੋਲ ਕੇ ਤੇ ਵਿੱਚੋਂ ਜਿਹੜੇ ਅਸੀਂ ਬੀਜ ਹੈ ਉਹ ਸਾਰੇ ਕੱਢ ਲੈਣੇ ਹਨ। ਸਾਰੀਆਂ ਖਜੂਰਾਂ ਦੇ ਬੀਜ ਜਿਹੜੇ ਆ ਜੀ ਅਸੀਂ ਕੱਢ ਦਿੱਤੇ ਆ, ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਅਸੀਂ ਬੀਜ ਜਿਹੜੇ ਕੱਢ ਲਏ ਨੇ, ਸਾਰਿਆਂ ਦੇ ਬੀਜ ਅਸੀਂ ਸਾਰੇ ਕੱਢ ਲਏ ਆ। ਖਜੂਰ ਜਿਹੜੀ ਹੈ ਜੀ ਇਹਦੇ ਬਹੁਤ ਜ਼ਿਆਦਾ ਫਾਇਦੇ ਹੈ। ਸਰਦੀ ਦੇ ਵਿੱਚ ਸਾਨੂੰ ਇਹ ਸਰਦੀ ਤੋਂ ਬਚਾਉਂਦੀ ਹੈ ਤੇ ਇਹਦੇ ਨਾਲ ਜਿਹੜੀ ਹੈ ਜੀ ਖੂਨ ਦੀ ਕਮੀ ਜਿਹੜੀ ਹੈ ਦੂਰ ਹੁੰਦੀ ਹੈ ਤੇ ਹੱਡੀਆਂ ਜਿਹੜੀਆਂ ਮਜ਼ਬੂਤ ਬਣਦੀਆਂ ਹਨ। ਇਸ ਤੋਂ ਇਲਾਵਾ ਪੇਟ ਦੀਆਂ ਬਿਮਾਰੀਆਂ ਜਿਵੇਂ ਕਬਜ਼ ਵਗੈਰਾ ਹੈ ਉਹ ਵੀ ਠੀਕ ਹੁੰਦੀ ਹੈ। ਤੇ ਹੁਣ ਜਿਹੜੀ ਇਹ ਖਜੂਰ ਹੈ ਜੀ ਜਿਹਦੇ ਵਿੱਚ ਅਸੀਂ ਬੀਜ ਵਗੈਰਾ ਕੱਢ ਕੇ ਇਹਨੂੰ ਸਾਫ਼ ਕਰ ਲਿਆ ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਗਰਮ ਪਾਣੀ ਲੈ ਕੇ ਤੇ ਉਹਦੇ ਵਿੱਚ ਇਹਨੂੰ ਥੋੜਾ ਜਿਹਾ ਸੌਫਟ ਕਰਨ ਵਾਸਤੇ ਥੋੜਾ ਜਿਹਾ ਇਹਨੂੰ ਉਬਾਲਾਂਗੇ। ਲਓ ਜੀ, ਪਾਣੀ ਅਸੀਂ ਗਰਮ ਕਰ ਲਿਆ ਥੋੜਾ ਜਿਹਾ ਤੇ ਖਜੂਰਾਂ ਨੂੰ ਥੋੜਾ ਜਿਹਾ ਅਸੀਂ ਸੌਫਟ ਕਰਨਾ, ਇਸ ਕਰਕੇ ਹੁਣ ਅਸੀਂ ਇਹਨਾਂ ਨੂੰ ਪਾ ਦਾਂਗੇ ਇਸ ਪਾਣੀ 'ਚ ਤੇ ਜਦੋਂ ਤੱਕ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਂਦੀਆਂ ਉਦੋਂ ਤੱਕ ਅਸੀਂ ਇਹਨਾਂ ਨੂੰ ਥੋੜਾ ਜਿਹਾ ਅਸੀਂ ਪਾਣੀ ਗਰਮ 'ਚ ਰੱਖਾਂਗੇ। ਥੋੜਾ ਜਿਹਾ ਨਾਲ ਹਿਲਾਈ ਜਾਵਾਂਗੇ ਇਹਨਾਂ ਨੂੰ ਤੇ ਜਿੰਨੀ ਕੁ ਦੇਰ ਤੱਕ ਜੀ ਖਜੂਰਾਂ ਜਿਹੜੀਆਂ ਥੋੜ੍ਹੀਆਂ ਨਰਮ ਹੁੰਦੀਆਂ ਉਨੀ ਦੇਰ ਤੱਕ ਅਸੀਂ ਜਿਹੜੀ ਇਮਲੀ ਹੈ ਉਹਨੂੰ ਵੀ ਅਸੀਂ ਪਾਣੀ 'ਚ ਭਿਉਂ ਦੇਣਾ ਹੈ। ਇਮਲੀ ਨੂੰ ਜਿਹੜਾ ਹੈ ਅਸੀਂ ਇੱਕ ਖੁੱਲੇ ਬਰਤਨ ਦੇ ਵਿੱਚ ਭਿਉਣਾ ਹੈ। ਸੋ ਉਹਦੇ ਵਿੱਚ ਜਿਹੜੀ ਇਮਲੀ ਹੈ ਥੋੜੀ ਜਿਹੀ ਅੱਛੀ ਤਰ੍ਹਾਂ ਭਿੱਜੇਗੀ ਤੇ ਥੋੜਾ ਜਿਹਾ ਅਸੀਂ ਹਲਕਾ ਜਿਹਾ ਗਰਮ ਪਾਣੀ ਲਿਆ, ਇਹਦੇ ਨਾਲ ਜਲਦੀ ਜਿਹੜੀ ਇਹ 'ਚ ਭਿੱਜ ਜਾਏਗੀ। ਤੇ ਥੋੜੀ ਦੇਰ ਅਸੀਂ ਜਿਹੜਾ ਇਹਨੂੰ ਢੱਕ ਕੇ ਰੱਖ ਦਿਆਂਗੇ। ਲਓ ਜੀ, ਖਜੂਰਾਂ ਨੂੰ ਵੀ ਅਸੀਂ ਜਿਹੜਾ ਹੈ ਪੰਜ ਕੁ ਮਿੰਟ ਜਿਹੜਾ ਹੈ ਗਰਮ ਪਾਣੀ ਦੇ ਵਿੱਚ ਪਾ ਕੇ ਤੇ ਥੋੜਾ ਜਿਹਾ ਸੌਫਟ ਕਰ ਲਿਆ। ਤੇ ਹੁਣ ਅਸੀਂ ਜਿਹੜਾ ਹੈ ਜੀ ਇਮਲੀ ਜਿਹੜੀ ਹੈ ਸੌਫਟ ਕਰਨ ਲਈ ਰੱਖੀ ਸੀ ਥੋੜਾ ਗਰਮ ਪਾਣੀ ਪਾ ਕੇ, ਉਹਦਾ ਪਲਪ ਕੱਢਣਾ ਹੈ। ਗੈਸ ਅਸੀਂ ਬੰਦ ਕਰ ਦੇਣੀ ਹੈ ਹੁਣ। ਲਓ ਜੀ, ਇਮਲੀ ਵੀ ਜਿਹੜੀ ਹੈ ਚੰਗੀ ਤਰ੍ਹਾਂ ਭਿੱਜ ਚੁੱਕੀ ਹੈ ਤੇ ਹੁਣ ਇਹਦਾ ਅਸੀਂ ਜਿਹੜਾ ਹੈ ਜੀ ਪਲਪ ਕੱਢ ਲਾਂਗੇ ਸਾਰਾ।
ਸੋ ਇੱਕ ਛਾਨਣੀ ਰੱਖ ਕੇ ਤੇ ਅੱਛੀ ਤਰ੍ਹਾਂ ਇਹਦਾ ਪਲਪ ਕੱਢ ਲਾਂਗੇ ਅਸੀਂ। ਲਓ ਜੀ, ਪਲਪ ਵੀ ਅਸੀਂ ਇਮਲੀ ਦਾ ਕੱਢ ਲਿਆ। ਤੇ ਹੁਣ ਅਸੀਂ ਜਿਹੜਾ ਹੈ ਜੀ ਖਜੂਰ ਦੀ ਜਿਹੜੀ ਚਟਨੀ ਹੈ ਬਣਾਉਣੀ ਸ਼ੁਰੂ ਕਰਦੇ ਹਾਂ। ਪੈਨ ਗਰਮ ਜਿਹੜਾ ਕਰਕੇ ਜੀ ਸਭ ਤੋਂ ਪਹਿਲਾਂ ਅਸੀਂ ਇਹਦੇ 'ਚ ਇੱਕ ਚਮਚ ਜਿਹੜਾ ਹੈ ਆਇਲ ਪਾਵਾਂਗੇ ਤੇ ਨਾਲ ਹੀ ਅਸੀਂ ਜਿਹੜਾ ਹੈ ਜੀ ਖਜੂਰਾਂ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਥੋੜ੍ਹਾ ਜਿਹਾ ਸੋਫਟ ਕੀਤਾ ਸੀ, ਨਾਲ ਹੀ ਉਹ ਪਾ ਦੇਣੀ ਹੈ। ਔਰ ਇਹ ਹੈ ਜੀ ਇਮਲੀ ਦਾ ਪਲਪ ਤੇ ਨਾਲ ਹੀ ਪਾਵਾਂਗੇ ਅਸੀਂ ਗੁੜ ਬਰੀਕ ਕੀਤਾ ਹੋਇਆ। ਸੋ ਹੁਣ ਅਸੀਂ ਇਹਨਾਂ ਨੂੰ ਹੌਲੀ ਹੌਲੀ ਜਿਹੜਾ ਹਿਲਾਈ ਜਾਣਾ, ਜਦੋਂ ਤੱਕ ਜੀ ਇਹ ਚੰਗੀ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਮਿਕਸ ਨਹੀਂ ਹੋ ਜਾਂਦੀਆਂ ਤੇ ਗੁੜ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ। ਇਹਨੂੰ ਅਸੀਂ ਜਿਹੜਾ ਹੈ ਜੀ ਥੋੜ੍ਹਾ ਜਿਹਾ ਸੰਘਣਾ ਕਰਨਾ ਹੈ। ਇਹ ਚਟਨੀ ਜਿਹੜੀ ਹੈ ਜੀ khajur ki chutney ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਰੌਂਠੀ, ਫੁਲਕੇ ਜਿਹਦੇ ਨਾਲ ਮਰਜ਼ੀ ਤੁਸੀਂ ਇਹ ਖਾ ਸਕਦੇ ਹੋ, ਪੂਰੀ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ। ਸੋ ਇਹਨੂੰ ਹੌਲੀ ਹੌਲੀ ਅਸੀਂ ਹੁਣ ਹਿਲਾਈ ਜਾਵਾਂਗੇ। ਇਹ ਚਟਨੀ ਨੂੰ ਜੀ ਤੁਸੀਂ ਜਿਹੜਾ ਹੈ ਮਿਕਸੀ ਦੇ ਵਿੱਚ ਵੀ ਜਿਹੜਾ ਥੋੜ੍ਹਾ ਜਿਹਾ ਇਹਨੂੰ ਪੀਸ ਕੇ ਬਰੀਕ ਫਾਰਮ ਦੇ ਵਿੱਚ ਹੀ ਬਣਾ ਸਕਦੇ ਹੋ। ਸੋ ਅਸੀਂ ਇਹਨੂੰ ਥੋੜ੍ਹਾ ਜਿਹਾ ਸੰਘਣਾ ਹੀ ਬਣਾਵਾਂਗੇ, ਇਸ ਕਰਕੇ ਅਸੀਂ ਇਸ ਨੂੰ ਮਿਕਸੀ ਦੇ ਵਿੱਚ ਬਿਲਕੁਲ ਗ੍ਰਾਈਂਡ ਨਹੀਂ ਕੀਤਾ। ਸੋ ਇਸ ਤਰ੍ਹਾਂ ਵੀ ਬਹੁਤ ਵਧੀਆ ਟੇਸਟੀ ਚਟਨੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਥੋੜ੍ਹਾ ਜਿਹਾ ਅਸੀਂ ਹੋਰ ਜੇ ਸੰਘਣਾ ਕਰਾਂਗੇ। ਸੋ ਸੰਘਣਾ ਕਰਨ ਤੋਂ ਪਹਿਲਾਂ ਜਿਹੜੇ ਜੇ ਇਹਦੇ ਵਿੱਚ ਉਸ ਅਸੀਂ ਮਸਾਲੇ ਪਾ ਲੈਂਦੇ ਹਾਂ ਪਹਿਲਾਂ, ਤਾਂ ਜੋ ਮਸਾਲੇ ਵੀ ਅੱਛੀ ਤਰ੍ਹਾਂ ਜਿਹੜੇ ਇਹਦੇ ਵਿੱਚ ਮਿਕਸ ਹੋ ਜਾਣ। ਇਹ ਪਾਵਾਂਗੇ ਜੀ ਪਹਿਲਾਂ ਅਸੀਂ ਨਮਕ, ਥੋੜ੍ਹੀ ਜਿਹੀ ਪਾਵਾਂਗੇ ਜੀ ਲਾਲ ਮਿਰਚ ਪਾਊਡਰ। ਇਹਦੀ ਥਾਂ ਤੇ ਤੁਸੀਂ ਕਾਲੀ ਮਿਰਚ ਪਾਊਡਰ ਵੀ ਪਾ ਸਕਦੇ ਹੋ, ਜੇਕਰ ਸਪਾਈਸੀ ਬਣਾਉਣਾ ਚਾਹੁੰਦੇ ਹੋ ਤਾਂ ਲਾਲ ਮਿਰਚ ਪਾਊਡਰ ਪਾ ਸਕਦੇ ਹੋ। ਇਹ ਹੈ ਜੀ ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਅਸੀਂ ਚਾਟ ਮਸਾਲਾ ਔਰ ਇਹ ਹੈ ਜੀ ਸੌਂਫ ਦਾ ਪਾਊਡਰ। ਸੋ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨਾਂ ਨੂੰ ਔਰ ਇਸ ਨੂੰ ਅਸੀਂ ਥੋੜ੍ਹਾ ਜਿਹਾ ਸੰਘਣਾ ਕਰਨਾ ਹੈ। ਸੋ ਗੈਸ ਜਿਹੜੀ ਫਲੇਮ ਨੂੰ ਥੋੜ੍ਹਾ ਜਿਹਾ ਅਸੀਂ ਤੇਜ਼ ਕਰ ਲਾਂਗੇ ਤਾਂ ਜੋ ਮਸਾਲੇ ਵੀ ਚੰਗੀ ਤਰ੍ਹਾਂ ਜਿਹੜੇ ਹਨ ਮਿਕਸ ਹੋ ਜਾਣਗੇ ਔਰ ਜੋ ਇਸ ਦੀ ਥੋੜ੍ਹੀ ਜਿਹੀ 'ਚ ਥਿਕਨੈਸ ਆ ਜਾਏਗੀ ਤਾਂ ਚਟਨੀ ਜਿਹੜੀ ਹੈ ਬਹੁਤ ਦੇਖਣ 'ਚ ਵੀ ਵਧੀਆ ਬਣੇਗੀ ਤੇ ਸਵਾਦ 'ਚ ਵੀ ਬਹੁਤ ਵਧੀਆ ਬਣੇਗੀ। ਸੋ ਇਹਨੂੰ ਥੋੜ੍ਹਾ ਥੋੜ੍ਹਾ ਹੁਣ ਅਸੀਂ ਹੌਲੀ ਹੌਲੀ ਹਿਲਾਈ ਜਾਵਾਂਗੇ ਤਾਂ ਜੋ ਨੀਚੇ ਵੀ ਨਾ ਲੱਗੇ।
ਲੋ ਜੀ, ਚਟਨੀ ਆਪਣੀ ਜਿਹੜੀ ਹੈ ਤਿਆਰ ਹੋ ਗਈ ਹੈ ਬਿਲਕੁਲ ਬਣ ਕੇ, ਤੇ ਜਿਹੜੀ ਗੈਸ ਹੈ ਜੀ ਉਸ ਨੂੰ ਅਸੀਂ ਬੰਦ ਕਰ ਦਿਆਂਗੇ। ਲਓ ਜੀ, ਖਜੂਰ ਦੀ ਖੱਟੀ ਮਿੱਠੀ ਤੇ ਸਪਾਈਸੀ ਚਟਨੀ ਜਿਹੜੀ ਹੈ ਬਣ ਕੇ ਤਿਆਰ ਹੈ। ਸੋ ਇਹ ਚਟਨੀ ਜਿਹੜੀ ਹੈ ਤੁਸੀਂ ਪਰੌਂਠੀ ਪੂਰੀ ਕਿਸੇ ਨਾਲ ਵੀ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੀ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਹੈ ਜ਼ਰੂਰ ਅੱਛੀ ਲੱਗੀ ਹੋਏਗੀ। ਸੋ ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਮਿਲਦੇ ਕਿਸੇ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।